ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਓ ਬਾਚ ਬੇਨਤੀ ਚੋਪਈ ਅਮ੍ਰਿਤ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾਹੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੂਰ ਰੱਛਾ ਨਿੰਜ ਕਰਦੇ ਕਰਿਆ ਸਭ ਬੈਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀਆਂ ਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਮਨਾ ਧਿਆਉ ਜੋ ਬਚਾਉ ਸਤੁਮ ਤੇ ਪਾਉਂ ਸੇਵਕ ਸਿੱਖ ਹਮਾਰਾ ਤਾਰੀ ਹੈ ਚੁੰਚੁੰ ਛਤਰ ਹਮਾਰੇ ਮਾਰੀਏ ਆਪ ਹਾਥ ਦੇ ਮੁਝੇ ਉਭਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਊਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੂਜੂ ਕਰਿ ਹੋ ਰੱਛਾ ਰਾਖ ਲਿਓ ਮੋਇ ਰਖਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬ੍ਰਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਨਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਨਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨ ਉਜਾਇਓ ਆਦੰਤ ਇਹ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਵ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦਿਯੋ ਸ਼ਤਰਣ ਕੋ ਪਾਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਜ਼ੇ ਕੁੰਚਾਰ ਅਸਤੂਲਾ ਸਾਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਬ ਆ ਕਰਖ ਕਾ ਤੋ ਕਬ ਹੂੰ ਤੁਮ ਮੈਂ ਮਿਲ ਤੋ ਦੇਹ ਤਰ ਸਭ ਹੂੰ ਜੇਤੇ ਬਦਨ ਸਿਰ ਸਭ ਧਾਰੈ ਆਪ ਆਪਨੀ ਭੂਜ ਉਚਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਨਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਿਕਾਰ ਨਿਲੰਭ ਆਦਨਿ ਅਨਾਦ ਅਸੰਭ ਤਾਕਾ ਮੂੜ ਚਾਰਦ ਪੇਦਾ ਜਾ ਕੋ ਪਹਿ ਨਾ ਪਾਉਤ ਵੇਦਾ ਤਾਕੂ ਕਿਰਪਾ ਹਨ ਅਨੁਮਾਨਤ ਮਹਾ ਮੂਣ ਕਛ ਪੇ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪਹਿਉ ਆਪ ਆਪਨੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੁਸਰੂਪਾ ਰੰਗ ਪਿਉ ਰਾਵ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਕਉਮ ਫੂਲ ਰਾਜਾ ਹੋ ਬਠਾ ਔ ਸਿਮਟ ਪਿਉ ਸੰਕਰੇ ਗੈਠਾ ਸਗਰੀ ਸਿਸ਼ਟ ਦਿਖਾਇਆ ਚੰਪਉ ਆਤ ਜੁਗਾ ਸਰੂਪ ਸੂਮ ਭਉ ਆਵ ਰੱਛਾ ਮੇਰੀ ਤੁਮ ਕਰੋ ਸਿੱਖੂ ਬਾਰ ਅਸਿੱਖ ਸੰਗ ਰੋ ਦੁਸ਼ਟ ਜਤੇ ਉਟਵਤ ਉਤਪਾਤਾ ਸਕਲ ਮਲੇਸ਼ ਕਰੋ ਰੁਣ ਘਾਤਾ ਜੇ ਅਸ ਤੂਜ ਤਵਸ਼ ਨੀ ਪਰੇ ਤਿਨ ਕੈ ਦੁਸ਼ਟ ਦੁਖ ਤਹੁ ਮਰੇ ਉਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕ ਸਭ ਟਾਰੇ ਜੋ ਕਲ ਕੋ ਇਕ ਬਾਰ ਤਿ ਆਏ ਹੈ ਤਾਕੇ ਕਾਲ ਨਿਕਟਨੀ ਹੈ ਰੱਛਾ ਹੋਏ ਤਾਂ ਸਭ ਕਾਲ ਦੁਸ਼ਟ ਅਰਸ਼ਟ ਰੇਤ ਕਾਲਾ ਕਿਰਪਾ ਦ੍ਰਿਸ਼ਤ ਨੰਜਨ ਹਰ ਹੋ ਆਕੇ ਤਾਪਤ ਨਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚਵਸਕ ਨ ਕੋਈ ਇੱਕ ਬਾਾਰ ਜਿੰਤ ਮੈਂ ਸੁਹਾਰਾ ਕਾਲ ਫਾਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਾਰੀ ਆਪ ਹਾ ਦਲੇ ਉਬਾਰੀ ਸਭ ਥੋਂ ਔਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੀਤ ਮੈਂ ਸ਼ਰਨ ਤੇ ਹਾਰੀ ਆਪ ਹਾ ਦਲੇ ਉਬਾਰੀ ਸਰਵਟੋ ਮੂਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਓ ਬਾਚ ਬੇਨਤੀ ਚੋਪਈ ਅੰਮ੍ਰਿ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭਾ ਤੁਮ ਕਾਹੋ ਆਪ ਹਾਤੈ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੈ ਕਰੈ ਸਭ ਬਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀਆ ਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਯਮਨਾ ਧਿਆਉ ਜੋ ਬਚਾਉ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੈ ਤਾਰੀ ਹੈ ਚੁਣ ਚੁਣ ਛਤਰ ਹਮਾਰੈ ਮਾਰੀਏ ਆਪ ਹਾਥ ਦੇ ਮੁਝੇ ਉਭਰਿਆ ਮਰਨ ਕਾਲ ਕਾ ਤਰਾਸ ਨਿਮਰਿਆ ਊਜੋ ਸੁਦਾ ਹਮਾਰੇ ਪਛਾ ਸ੍ਰੀ ਅਸ ਤੂਜੂ ਕਰ ਹੋ ਰੱਛਾ ਰਾਖ ਲਿਓ ਮੋਇ ਰਖਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਉਪਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈ ਜਛਨ ਉਭਜਾਇਓ ਆਦੰਤ ਇਹ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੂ ਹਮਾਰੀ ਸਕਲ ਪ੍ਰਜਾ ਜਨੇ ਆਵ ਸਵਾਰੀ ਸੇਵਕਨ ਕੋ ਸੁਖ ਗੁਣ ਸੁਖ ਦਿਓ ਸ਼ਤਰਣ ਕੋ ਪਾਲ ਮੋ ਬਦ ਕੀਓ ਗਾਟ-ਗਾਟ ਕੇ ਅੰਦਰ ਕੀ ਜਾਣਤ ਭਲੇ-bure ਕੀ ਪੀਰ ਪਛਾਨਤ ਏ ਟਿਜ਼ੇ ਕੁੰਚਾਰਾ ਸਤੂਲਾ ਸੱਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ-ਏਕ ਕੀ ਪੀਰ ਪਛਾਨਣਾ ਘਾਟ-ਗਾਟ ਕੇ ਪਟ-ਪਟ ਕੀ ਜਾਨੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਬਾ ਕਰਖ ਕਰ ਤੋ ਕਭੂ ਤੁਮ ਮੈ ਮਿਰਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੂਜ ਉਚਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਕਾਰ ਨਿਲੰਭ ਆਦ ਅਨੀ ਅਨਾਦ ਅਸੰਭ ਤਾਕ ਮੂੜ ਚਾਰਦ ਪੇਦਾ ਜਾ ਕੋ ਪਹਿ ਨਾ ਪਾਉਤ ਬੇਦਾ ਤਾਕੂ ਕਿਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨਾ ਪਹਿਉ ਆਪ ਆਪਣੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕਹਿ ਬਿਦਸ ਜਾ ਪ੍ਰਥਮ ਸੰਸਾਰਾ ਏਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਪ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਕਉਮ ਫੂਲ ਰਾਜਾ ਹੋ ਵਠਾ ਔ ਸਿਮਟ ਪਇਓ ਸੰਕਰੇ ਗਠਾ ਸਗਰੀ ਸੇਸ਼ਟ ਦਿਖਾਇਆ ਚੰਪਉ ਆਤ ਜੁਗਾ ਸਰੂਪ ਸੂਮ ਭਾਉ ਆਵਰਛਾ ਮੇਰੀ ਤੁਮ ਕਰੋ ਸਿੱਖੂ ਬਾਰ ਅਸਿਕ ਸੰਘਰੋ ਦੁਸ਼ਟ ਜਤੇ ਉਟਵਤ ਉਤਪਾਤਾ ਸਕਲ ਮਲੇਸ਼ ਕਰੋ ਰੁਣ ਘਾਤਾ ਜੇ ਅਸ ਤੁਜ ਤਵਸ਼ ਨੀ ਪਰੇ ਤਿਨ ਕੈ ਦੁਸ਼ਟ ਦੁਖ ਤਹੁ ਮਰੇ ਪੁਰਖ ਜਨ ਪਗ ਪਰੇ ਤਿਹਾਰੇ ਜਿਨ ਕੇ ਤੁਮ ਸੰਕਸ਼ ਸਵਟਾਰੇ ਜੋ ਕਲ ਕੋ ਇਕ ਬਾਰ ਤਿ ਆਏ ਹੈ ਤਾਕੇ ਕਾਲ ਨ ਕਿਟਨੀ ਹੈ ਰੱਛਾ ਹੋਏ ਤਾਂ ਸਭ ਕਾਲ ਦੁਸ਼ਟ ਅਰਸ਼ਟ ਰਹਿ ਤਦ ਕਾਲਾ ਕਿਰਪਾ ਦ੍ਰਿਸ਼ਤ ਨ ਜਾਣ ਹਰ ਹੋ ਆਕੇ ਤਾਪ ਤਨਕ ਮੋ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚਵਾ ਸਕ ਨ ਕੋਈ ਇੱਕ ਵਾਰ ਜਿੰਨ ਤੁਮ ਸੰਹਾਰਾ ਕਾਲ ਫਾਸ ਤੇ ਤਾਹਿ ਉਬਾਰਾ ਜਿੰਨ ਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤ ਮੈਂ ਸ਼ਰਨ ਤਿਹਾਰੀ ਆਪ ਹਾ ਦਲੇ ਉਬਾਰੀ ਸਰਵਠੋਰ ਮੋਹ ਸਹਾਈ दुष्ट दोख ते लेहो बचाई हर के आत्म शरण तिहारी आप हा दले उबारी सरठो मोह सहाई दुष्ट दोख ते लेहो बचाई इक ओंकार श्री वाहेगुरु जी की फतह पादशाही दशमी कबीओ बाच बेंती चौपाई ਅਮ੍ਰਿਤ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭਾ ਤੁਮ ਕਾਹਵੋ ਆਪ ਹਾਥ ਦੇ ਮੋਏ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੇ ਕਰੈ ਸਭ ਬੈਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਨਾ ਧਾਉ ਜੋ ਬਚਾਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰਾ ਤਾਰੀ ਹੈ ਚੁਣ ਚੁਣ ਛਤਰ ਹਮਾਰਾ ਮਾਰੀਏ ਆਪ ਹਾਥ ਦੇ ਮੁਝੇ ਉਭਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਊਜੋ ਸੁਦਾ ਹਮਾਰੇ ਪਛਾ ਸ੍ਰੀ ਅਸ ਤੂਜੂ ਕਰ ਹੋ ਰੱਛਾ ਰਾਖ ਲਿਓ ਮੋਇ ਰਖਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਉਪਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਰ ਜਚਨ ਉਪਜਾਇਓ ਆਦੰਤ ਇਹ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਸਹੀ ਕੁੰਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਜਿਮ ਕੁੰ ਸੁਖ ਦਿਓ ਸ਼ਤਰਨ ਕੋ ਪਾਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਜ਼ੇ ਕੁੰਚਾਰਾ ਸੂਲਾ ਸਾਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਣਾ ਘਟ ਘਟ ਕੇ ਪਟ ਪਟ ਕੀ ਜਾਣੈ ਜਾਬੁਦ ਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਤਪ ਦੇਹ ਅਪਾਰਾ ਜਬਾ ਕਰਖ ਕਰ ਤੋ ਕਬਹੂੰ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੋਜੂ ਚਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਕਾਰ ਨਿਲੰਬ ਆਦ ਅਨੀਲ ਅਨਾਦ ਅਸੰਭ ਤਾਕਮੂੜ ਚਾਰਦ ਪੀਦਾ ਜਾ ਕੋ ਭੇ ਨਾ ਪਾਉਤ ਬੇਦਾ ਤਾ ਕੋ ਕਿਰਪਾ ਹਨ ਅਨੁਮਾਨਤ ਮਹਾ ਮੂਨ ਕਛ ਭੇ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪਹਿਓ ਆਪ ਆਪਨੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਬ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਆਉਂ ਫੂਲ ਰਾਦਾ ਹੋਵਟਾ ਆਉਂ ਸਿਮਟ ਪਇਓ ਸੰਕਰੇ ਗੈਠਾ ਸਗਰੀ ਸਿਸ਼ਟ ਦਿਖਾਇਆ ਚੰਭਉ ਆਤ ਜੁਗਾ ਸਰੂਪ ਸੂਮ ਭਉ ਆਵ ਰੱਛਾ ਮੇਰੀ ਤੁਮ ਕਰੋ ਸਿੱਖੂ ਬਾਰ ਅਸਿੱਖ ਸੰਗਰਹੂ ਦੁਸ਼ਟ ਜਤੇ ਉਟਵਤ ਉਤਪਾਤਾ ਸਕਲ ਮਲੇਸ਼ ਕਰੋ ਰੁਣ ਘਾਤਾ ਜੇ ਅਸ ਤੁਜ ਤਪਸ਼ ਨੀ ਪਰੇ ਤਿਨ ਕੇ ਦੁਸ਼ਟ ਦੁਖ ਤਹਾਵ ਮਰੇ ਉਰਕ ਜਨ ਪਗ ਪਰੇ ਤਿਹਾਰੇ ਜਿਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕੋਇ ਇੱਕ ਬਾਰ ਤੀ ਆਏ ਹੈ ਤਾਕੇ ਕਾਲ ਨਿਕਟਨੀ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਸ਼ਟ ਰੇਤ ਤਕਾਲਾ ਕਿਰਪਾ ਦ੍ਰਿਸ਼ਟ ਅਨਜਨ ਹਰ ਹੋ ਆਕੇ ਤਾਪਤ ਨਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚਵਸਕ ਨ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾਓ ਖੜਕ ਕੇਤਮ ਸ਼ਰਨ ਤਿਹਾਰੀ ਆਪ ਹਾ ਦਲੇ ਉਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਕ ਕੇਤਮ ਸ਼ਰਨ ਤਿਹਾਰੀ ਆਪ ਹਾ ਦਲੇ ਉਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਘਾਵੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰ ਅੱਛਾ ਨਿਜ ਕਰਦੇ ਕਰਿਆ ਸਭ ਬੈਨ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀਆਂ ਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਯਮਨਾ ਧਾਉ ਜੋ ਬਚਾਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੈ ਤਾਰੀ ਹੈ ਚੁਣ ਚੁਣ ਛਤਰ ਹਮਾਰੈ ਮਾਰੀਏ ਆਪ ਹਾਥ ਦੇ ਮੁਝੇ ਉਭਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਊਜੋ ਸੁਦਾ ਹਮਾਰੇ ਪਛਾ ਸ੍ਰੀ ਅਸ ਤੂਜੂ ਕਰਿ ਹੋ ਰੱਛਾ ਰਾਖ ਲਿਓ ਮੋਇ ਰਖਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਅੰਤ ਤਮੋਪੁਰੀ ਚਤੁਰਦਸ਼ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਨ ਜਛਨ ਉਭਜਾਇਓ ਆਦੰਤ ਇਹ ਕਈ ਅਵਤਾਰਾ ਸੋਈ ਗੁਰੂ ਸਮਝਿਉ ਮਾਰਾ ਨਮਸਕਾਰ ਤਿਸ ਹੀ ਕੂੰ ਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸੁਖ ਗੁਣ ਸੁਖ ਦਿਯੋ ਸ਼ਤਰਣ ਕੋ ਪਾਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏ ਟਿਤੇ ਕੁੰਚਾਰ ਅਸੂਲਾ ਸਾਪਾ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਇਕ-ਇਕੀ ਪੀਰ ਪਛਾਨਣਾ ਘਾਟ-ਘਾਟ ਕੇ ਪਟ-ਪਟ ਕੀ ਜਾਨਣਾ ਜਬਦ ਕਰਖ ਕਰਾ ਕਰਤਾਰਾ ਪ੍ਰਜਾ ਧਾਰਤ ਤਪ ਦੇਹ ਅਪਾਰਾ ਜਬਾ ਕਰਖ ਕਰ ਤੋ ਕਭ ਹੂੰ ਤੁਮ ਮੈ ਮਿਰਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੂਜ ਉਚਾਰੈ ਤੁਮ ਸਭੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਕਾਰ ਨਿਲੰਬ ਆਦ ਅਨੀਦ ਅਨਾਦ ਅਸਾਮਬ ਤਾ ਕਾ ਮੂੜ ਚਾਰਤ ਪੇਦਾ ਜਾਕੂ ਭੇ ਨਾ ਪਾਉਤ ਬੇਦਾ ਤਾਕੂ ਕਿਰਪਾ ਹਨ ਅਨੁਮਾਨਤ ਮਹਾ ਮੂੜ ਕਛ ਪੇ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪਹਿਉ ਆਪ ਆਪਨੀ ਬੁਧਾ ਜੇਤੀ ਬਨਤ ਪਿੰਨ ਪਿੰਨ ਤੋ ਤੇਤੀ ਤੁਮਨਾ ਲਖ ਨਾ ਜਾਏ ਪਸਾਰਾ ਕਹਿ ਵਿਦ ਸਦਾ ਪ੍ਰਥਮ ਸੰਸਾਰਾ ਏ ਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਪ ਕਹੀ ਭੂਪਾ ਅੰਡ ਜੀ ਰਜ ਸੇਤ ਚ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਕਉਮ ਫੂਲ ਰਾਜਾ ਹੋ ਬਠਾ ਔ ਸਿਮਟ ਪਇਓ ਸੰਕਰੇ ਗੈਠਾ ਸਗਰੀ ਸ੍ਰਿਸ਼ਟ ਦਿਖਾਇਆ ਚੰਭਉ ਆਤ ਜੁਗਾ ਸਰੂਪ ਸੂਮ ਭਉ ਆਵ ਰੱਛਾ ਮੇਰੀ ਤੁਮ ਕਰੋ ਸਿਖੂ ਬਾਰ ਅਸਿਖ ਸੰਗਰਹੋ ਦੁਸ਼ਟ ਜਤੇ ਉਟਵਤ ਉਤਪਾਤਾ ਸਕਲ ਮਲੇਸ਼ ਕਰੋ ਰੁਣ ਘਾਤਾ ਜੇ ਅਸਤੁਜ ਤਵਸ਼ ਨੀ ਪਰੈ ਤਨ ਕੈ ਦੁਸ਼ਟ ਦੁਖ ਤਹਵ ਮਰੇ ਉਰਕ ਜਨਨ ਪਗ ਪਰੇ ਤਿਹਾਰੇ ਜਿਨ ਕੇ ਤੁਮ ਸੰਕਸ਼ਵਟਾਰੇ ਜੋ ਕਲ ਕੋ ਇਕ ਬਾਰ ਤੀ ਆਏ ਹੈ ਆਕੇ ਕਾਲ ਨਿਕਟਨੀ ਹੈ ਰੱਛਾ ਹੋਏ ਤਾਂ ਸਭ ਕਾਲ ਦੁਸ਼ਟ ਅਰਸ਼ਟ ਰੇਤ ਤਕਾਲਾ ਕਿਰਪਾ ਦ੍ਰਿਸ਼ਟ ਅਨਜਨ ਹਰ ਹੋ ਆਕੇ ਤਾਪਤ ਨਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਹ ਚਵਸਕ ਨ ਕੋਈ ਇਕ ਬਾਰ ਜਿੰਤ ਮੈਂ ਸਮਹਾਰਾ ਕਾਲ ਵਾਸਤੇ ਤਾਹੀ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈ ਸ਼ਰ ਤਿਹਾਰੀ ਆਪ ਹਾਂ ਦਲੇ ਉਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈ ਸ਼ਰ ਤਿਹਾਰੀ ਆਪ ਹਾਂ ਦਲੇ ਉਬਾਰੀ ਸਰਵ ਠੋਰ ਮੋਹ ਸਹਾਈ दुष्ट दोख ते ले हो बचाई इक ओंकार श्री वाहे गुरु जी की फतह पादशाही दशमी कवि ओ बाच बेंती चौपाई अमरी करो हाथ दे रक्षा पूर्ण हो चित की इच्छा तब चरणन मन रहे हमारा अपना जान करो प्रतापारा हमरे दुष्ट स्वभाव तुम कहवो आप हाथ दे मोहे बचावो ਸੋ ਕੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੈ ਕਰਿਆ ਸਭ ਬੈਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਅਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਯਮਨਾ ਧਿਆਉ ਜੋ ਬਚਾਉ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੈ ਤਾਰੀ ਹੈ ਚੁੰਮ ਚੁੰਛਤਰ ਹਮਾਰੈ ਮਾਰੀਏ ਆਪ ਹਾਥ ਦੇ ਮੁਝੇ ਉਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਉਹ ਜੋ ਸੁਦਾ ਹਮਾਰੇ ਪਛਾ ਸ੍ਰੀ ਅਸ ਤੂ ਜੂ ਕਰਿ ਹੋ ਰੱਛਾ ਰਾਖ ਲਿਓ ਮੋਇ ਰਖਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬ੍ਰਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਜਾਇਓ ਆਦੰਤ ਇਹ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੂ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਉਸ ਜਿਮ ਕੁਨ ਸੁਖ ਦਿਯੋ ਸ਼ਤਰਣ ਕੋ ਪਾਲ ਮੋ ਬਦ ਕੀਓ ਧੜਕੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਏਤਿਜੇ ਕੁੰਚਾਰਾ ਸੂਲਾ ਸਭ ਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਣਾ ਘਾਟ ਘਾਟ ਕੇ ਪਟ ਪਟ ਕੀ ਜਾਨੈ ਜਬਦ ਕਰਖ ਕਰਾ ਕਰਤਾਰਾ ਪ੍ਰਜਾ ਧਾਰਤ ਤਪ ਦੇਹ अपारा ਜਬਾ ਕਰਖ ਕਰ ਤੋ ਕਭ ਹੂੰ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸਿ ਸਭ ਧਾਰੈ ਆਪ ਆਪਨੀ ਭੋਜ ਉਚਾਰੈ ਤੁਮ ਸਭੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਕਾਰ ਨਿਲੰਬ ਆਦਾਨੀ ਅਨਾਦ ਅਸੰਭ ਤਾਕ ਮੂੜ ਚਾਰਦ ਪੇਦਾ ਜਾ ਕੋ ਭੇ ਨ ਪਾਉਤ ਬੇਦਾ ਤਾਕੂ ਕਿਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇ ਨ ਜਾਨਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨਾ ਪਹਿਉ ਆਪ ਆਪਨੀ ਬੁਧਾ ਜੇਤੀ ਬਨਨਤ ਪਿੰਨ ਪਿੰਨ ਤੋ ਤੇਤੀ ਉਮਰਾਨ ਲਖਣਾ ਜਾਏ ਪਸਾਰਾ ਇਹ ਵਿਦਸ ਜਾ ਪ੍ਰਥਮ ਸੰਸਾਰਾ ਏਕੈ ਰੂਪਾ ਨੂੰ ਸਰੂਪਾ ਰੰਗ ਪਿਉ ਰਾਬ ਕਹੀ ਭੂਪਾ ਅੰਡ ਜਿਰਜ ਸਿਤਜ ਕੀਨੀ ਉਤਪੁਜ ਖਾਨ ਬਹੌਰ ਰਚ ਦਿਨੀ ਕਉਮ ਫੂਲ ਰਾਜਾ ਹੋ ਵਠਾ ਔ ਸਿਮਟ ਪਿਉ ਸੰਕਰੇ ਗੈਠਾ ਸਗਰੀ ਸੇਸ਼ਟ ਦਿਖਾਇਆ ਚੰਪਉ ਆਤ ਜੁਗਾ ਸਰੂਪ ਸੂਮ ਭਉ ਆਵ ਰੱਛਾ ਮੇਰੀ ਤੁਮ ਕਰੋ ਸਿੱਖੂ ਬਾਰ ਅਸਿੱਖ ਸੰਗਰਹੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਅਸ ਤੁਜ ਦਵਸ਼ ਨੀ ਪਰੇ ਤਿਨ ਕੈ ਦੁਸ਼ਟ ਦੁਖ ਦਹਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਰ ਸਭ ਤਾਰੇ ਜੋ ਕਲ ਕੋ ਇਕ ਬਾਰ ਤੀ ਆਏ ਹੈ ਤਾਕੇ ਕਾਲ ਨਿਕਟਨੇ ਆਏ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਸ਼ਟ ਰੇਤ ਤਤ ਕਾਲਾ ਕਿਰਪਾ ਦ੍ਰਿਸ਼ਤ ਨਜਾਨ ਹਰ ਹੋ ਆਕੇ ਤਾਪਤਨਕ ਮੋਹਰ ਹੋ रिद्ध सिद्ध कर्म सब होई दुष्ट शाहा च्वसक न कोई एक बार जंत मैं सुमहरा काल फास्ते ताहि उबारा जिनर नाम ते हारो कह दारद दुष्ट दुख ते रहा खडग केत मैं शरण तिहारी आप हा दले उबारी सर्व ठोर मोह सहाय दुष्ट दुख ते लेयो बचाई खडग केत मैं शरण तिहारी ਆਪ ਹਾ ਦਲੇ ਉਬਾਰੀ ਸਰ ਉਠੋ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ